ਅੰਦਰ ਖਾਤੇ ਮਹਿਕਮੇ ਦੀ ਤਾਰ ਨਿਕਲ ਗਈ, ਰਾਤੋਂ ਰਾਤ ਪਾਣੀ ਛੱਡਤਾ, ਆਪਦੇ ਆਪ ਨੂੰ ਜਸਟੀਫਾਈਡ ਕਰ ਲਿਆ ਜੀ ਉਹਨਾਂ ਨੇ।
ਇਹ ਪਾਣੀ ਇੰਨਾ ਕੁ ਮਤਲਬ ਕੈਮੀਕਲ ਵਾਲਾ ਹੁੰਦਾ ਵੀ ਜਿੱਥੇ ਇੱਕ ਦਿਨ ਕੀ ਇੱਕ ਘੰਟਾ ਵੀ ਖੜ ਗਿਆ, ਉਸ ਥਾਂ ਨੂੰ ਇਹ ਬਿਲਕੁਲ ਇੱਕ ਥੇਲੀ ਦੀ ਤਰ੍ਹਾਂ ਸਾਫ਼ ਕਰ ਦਿੰਦਾ।
ਇਹ ਡਰੇਨੇਜ ਦੀ ਜਿਹੜੀ ਸਫਾਈ ਆ ਉਹ ਆਏ ਸਾਲ ਪਹਿਲੀ ਮਾਰਚ ਦੇ ਵਿੱਚ ਕੀਤਾ ਜਾਣਾ ਕੰਮ। ਇਹ ਨਾ ਹੋਵੇ ਵੀ ਜੂਨ ਦੇ ਵਿੱਚ ਕੰਮ ਨੂੰ ਤੁਸੀਂ ਇਹ ਨਾ ਤੁਸੀਂ ਠੇਕਾ ਦੇ ਦੇਵੋ ਤੇ ਜੁਲਾਈ ਦੇ ਵਿੱਚ ਦਸ ਦਿਨ ਤੁਹਾਡਾ ਠੇਕੇਦਾਰ ਨਾ ਆਵੇ, ਉਹ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਜੁਲਾਈ ਦੇ ਵਿੱਚ ਮੀਂਹ ਦਾ ਬਹਾਨਾ ਲੈ ਕੇ ਤੁਸੀਂ ਉਰੋਂ ਤੁਰ ਪਵੋ।
ਕਿਸਾਨ ਮਰਨ ਦੇ ਬਰਾਬਰ ਹੋ ਜਾਂਦਾ ਜੀ ਜਦੋਂ ਉਸ ਦੀ ਫਸਲ ਮਰ ਜਾਂਦੀ ਹੈ ਜੀ। ਜ਼ਿਆਦਾਤਰ ਆਪਾਂ ਸੁਣਦੇ ਹੀ ਆ ਜੀ ਚੈਨਲਾਂ ਤੇ ਵੀ ਕਿਸਾਨ ਨੇ ਫਾਹਾ ਲੈ ਲਿਆ। ਜਦੋਂ ਸਰ ਠੇਕੇ ਵਾਲੇ ਨੂੰ ਠੇਕਾ ਦੇਣਾ, ਡੀਜ਼ਲ ਵਾਲੇ ਨੂੰ ਡੀਜ਼ਲ ਦੇ ਪੈਸੇ ਦੇਣੇ ਨੇ, ਲਵਾਈ ਵਾਲੇ ਨੂੰ ਲਵਾਈ ਦੇ ਪੈਸੇ ਦੇਣੇ ਨੇ, ਲਗਭਗ ਕਿਸਾਨ ਅੱਠ ਸੌ ਰੁਪਈਆ ਖਰਚ ਕੇ ਉਹਨੂੰ ਹਜ਼ਾਰ ਬਣਾਉਣ ਦੇ ਚੱਕਰ ਦੇ ਵਿੱਚ ਅੱਠ ਸੌ ਰੁਪਈਆ ਕਿਸਾਨ ਦਾ ਖਰਚਾ ਵਾ ਹੁੰਦਾ, ਜਿਹੜਾ ਕਿ ਉਹਦਾ ਅੱਠ ਸੌ ਦਾ ਅੱਠ ਸੌ ਜਿੱਦਾਂ ਉਹ ਡੈੱਡ ਹੁੰਦਾ, ਉਹ ਕਿਸਾਨ ਉਹਦੇ ਮਰਿਆਂ ਦੇ ਬਰਾਬਰ ਹੀ ਹੋ ਜਾਂਦਾ ਸਰ। ਗੌਰਮੈਂਟ ਵੱਲੋਂ ਦਸ ਲੱਖ ਰੁਪਈਆ ਇਸ਼ੂ ਹੋਇਆ, ਜਿਹਦੇ ਚੋਂ ਸਾਨੂੰ ਉਰੇ ਦੋ ਲੱਖ ਰੁਪਈਆ ਖਰਚਿਆ ਵਾ ਦਿਖ ਨਹੀਂ ਰਿਹਾ ਜੀ, ਅੱਠ ਲੱਖ ਰੁਪਈਆ ਗਾਇਬ ਹੋ ਰਿਹਾ। ਇੱਕ ਪਾਸੇ ਕਿਸਾਨ ਅੱਠ ਲੱਖ ਰੁਪਈਆ ਖਰਚ ਕੇ ਦੋ ਲੱਖ ਰੁਪਈਆ ਲੱਭਦਾ ਫਿਰ ਰਿਹਾ ਜੀ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਪਿਛਲੇ ਸਾਲ ਜਦੋਂ ਵੀ ਬਰਸਾਤਾਂ ਦਾ ਸਮਾਂ ਆਉਂਦਾ, ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਫਸਲਾਂ ਦਾ ਤੇ ਹੋਰ ਨੁਕਸਾਨ ਹੁੰਦਾ। ਜੇਕਰ ਵਿਧਾਨ ਸਭਾ ਹਲਕਾ ਨਾਭਾ ਦੀ ਗੱਲ ਕਰੀਏ ਤਾਂ ਜਿੱਥੇ ਅਸੀਂ ਖੜੇ ਹਾਂ, ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ ਕਿ ਇਹ ਸਰਹੰਦ ਚੋਅ ਹੈ। ਸਰਹੰਦ ਚੋਅ ਦੇ ਦੌਰਾਨ ਭੋੜੇ ਸੈਫਨ ਤੇ ਅਸੀਂ ਮੌਜੂਦ ਹਾਂ, ਜਿੱਥੇ ਪਿਛਲੀ ਵਾਰ ਵੱਡੇ ਪੱਧਰ ਦੇ ਉੱਤੇ ਜਿਹੜਾ ਹੈਗਾ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਸੀ, ਪਰੰਤੂ ਇਸ ਵਾਰ ਪਿਛਲੀ ਵਾਰ ਵੀ ਜਿਹੜਾ ਨੁਕਸਾਨ ਹੋਇਆ, ਇਸ ਵਾਰ ਵੀ ਪਿਛਲੇ ਦਿਨੀ ਹਲਕਾ ਵਿਧਾਇਕ ਐਸਡੀਐਮ ਨਾਭਾ ਵੱਲੋਂ ਇਸ ਜਗ੍ਹਾ ਦਾ ਦੌਰਾ ਕੀਤਾ ਗਿਆ, ਕਿਉਂਕਿ ਕਿਸਾਨਾਂ ਵੱਲੋਂ ਕਿਹਾ ਗਿਆ ਸੀ ਕਿ ਇਸ ਦੀ ਅਸੀਂ ਸਫਾਈ ਤੋਂ ਸੰਤੁਸ਼ਟ ਨਹੀਂ ਆ। ਜੇਕਰ ਹੁਣ ਵੀ ਗੱਲ ਕਰੀਏ ਤਾਂ ਸਫਾਈ ਕੀਤੀ ਹੋਈ ਤਾਂ ਦਿਖ ਰਹੀ ਹੈ, ਪਰੰਤੂ ਪਿੰਡਾਂ ਦੇ ਲੋਕ ਅੱਜ ਫੇਰ ਇਕੱਠੇ ਹੋਏ ਨੇ ਕਿ ਸਿਰਫ ਖਾਨਾ ਪੂਰਤੀ ਕੀਤੀ ਗਈ ਠੇਕੇਦਾਰ ਵੱਲੋਂ, ਕਿ ਸਹੀ ਢੰਗ ਨਾਲ ਜਿਹੜਾ ਹੈਗਾ ਸਰਹਿੰਦ ਚੋਅ ਦੀ ਸਫਾਈ ਨਹੀਂ ਕੀਤੀ ਗਈ। ਸੋ ਇੱਥੇ ਸਾਡੇ ਨਾਲ ਜਿਹੜੇ ਪਿੰਡਾਂ ਦੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, ਪਿਛਲੇ ਦਿਨੀ ਇੱਥੇ ਹਲਕਾ ਵਿਧਾਇਕ ਐਸਡੀਐਮ ਨਾਭਾ ਨੇ ਦੌਰਾ ਕੀਤਾ ਸੀਗਾ ਤੇ ਹੁਣ ਫੇਰ ਤੁਸੀਂ ਅੱਜ ਇਕੱਠੇ ਹੋਏ ਹੋ, ਕੀ ਕਾਰਨ ਹੈ?
ਕਾਰਨ ਤਾਂ ਜੀ ਸਾਡੇ ਵੱਲੋਂ ਤਾਂ ਇਹੀ ਆ, ਐਸਡੀਐਮ ਸਾਹਿਬ ਦੇ ਅਸੀਂ ਵੀ ਗਏ ਤੇ ਉਦੋਂ ਬਾਅਦ ਦੇ ਵਿੱਚੋਂ ਜੀ ਮਹਿਕਮੇ ਦੀਆਂ ਜਿਹੜਾ ਡਰੇਨੇਜ ਮਹਿਕਮਾ ਉਰੇ ਕੰਮ ਕਰ ਰਿਹਾ, ਜਿਨ੍ਹਾਂ ਨਾਲ ਸਾਡੀ ਲਗਾਤਾਰ ਵਾਰਤਾਲਾਪ ਚੱਲਦੀ ਆਈ ਹੈ ਸਤਾਈ ਜੂਨ ਤੋਂ, ਅਸੀਂ ਕਹਿੰਦੇ ਆਏ ਵੀ ਕੰਮ ਬਿਲਕੁਲ ਸਹੀ ਨਹੀਂ ਹੋ ਰਿਹਾ, ਉਹਨਾਂ ਨੂੰ ਦੱਸਣ ਵਾਸਤੇ ਹੀ ਅਸੀਂ ਗਏ ਤੇ ਉਹਨਾਂ ਨੇ ਮੌਕੇ ਤੇ ਵੀ ਫੋਨ ਕੀਤਾ ਉਹਨਾਂ ਨੂੰ ਤੇ ਵੀ ਤੁਸੀਂ ਇਹ ਕੰਮ ਨੂੰ ਸਹੀ ਤਰੀਕੇ ਦੇ ਨਾਲ ਕਰੋ, ਪਰ ਉਹਨਾਂ ਨੇ ਦੁਬਾਰੋਂ ਵੀ ਐਸਡੀਐਮ ਸਾਹਿਬ ਦੇ ਜਿਹੜਾ ਉਹਨਾਂ ਨੇ ਉਹਨਾਂ ਨੂੰ ਹੁਕਮ ਲਾਇਆ ਉਹਦੀ ਉਲੰਘਣਾ ਕੀਤੀ। ਅਸੀਂ ਇਹੀ ਗੱਲ ਨੂੰ ਫੇਰ ਦੌਰੇ ਦਿਮਾਗ 'ਚ ਰੱਖ ਕੇ ਡੀਸੀ ਸਾਹਿਬ ਲਵੇ ਗਏ। ਡੀਸੀ ਸਾਹਿਬ ਨੇ ਐਕਸ਼ਨ ਸਾਹਿਬ ਨੂੰ ਕਿਹਾ ਵੀ ਉਹ ਕੰਮ ਨੂੰ ਸਹੀ ਤਰੀਕੇ ਨਾਲ ਕਰੋ। ਉਦੋਂ ਦੂਸਰੇ ਦਿਨੇ ਉਹ ਦੁਬਾਰੋਂ ਫੇਰ ਆ ਕੇ ਉਰੇ ਪਰਸਨਲੀ ਵਿਜ਼ਿਟ ਕਰਕੇ ਸਾਨੂੰ ਬਗੈਰ ਦੱਸੇ ਸਾਨੂੰ ਬੁਲਾਇਆ ਨਹੀਂ ਗਿਆ ਜੀ ਉਰੇ ਕਿਸੇ ਵੀ ਡਿਪਾਰਟਮੈਂਟ ਦੇ ਬੰਦੇ ਵੱਲੋਂ ਵੀ ਤੁਸੀਂ ਉਰੇ ਆਓ, ਤੇ ਉਰੇ ਇੱਕ ਨੇ ਸਿਚੁਏਸ਼ਨ ਬਣ ਗਈ, ਅੰਦਰ ਖਾਤੇ ਮਹਿਕਮੇ ਦੀ ਤਾਰ ਨਿਕਲ ਗਈ, ਰਾਤੋਂ ਰਾਤ ਪਾਣੀ ਛੱਡਤਾ, ਆਪਦੇ ਆਪ ਨੂੰ ਜਸਟੀਫਾਈਡ ਕਰ ਲਿਆ ਜੀ ਉਹਨਾਂ ਨੇ।
ਅੱਛਾ, ਮਤਲਬ ਤੁਸੀਂ ਕਹਿੰਦੇ ਹੋ ਵੀ ਸਫਾਈ ਹੈ ਜਿਹੜਾ ਠੇਕੇਦਾਰ ਵੱਲੋਂ ਪ੍ਰੋਪਰ ਢੰਗ ਨਾਲ ਨਹੀਂ ਕੀਤੀ ਗਈ?
ਨਹੀਂ ਕੀਤੀ ਗਈ ਜੀ। ਉਹ ਸਫਾਈ ਤਾਂ ਮੰਨ ਕੇ ਚਲੋ ਠੇਕੇਦਾਰ ਦੀ ਤਾਂ ਜੀ ਕਰਤੂਤ ਇੱਥੇ ਤੱਕ ਵੀ ਦੇਖੀ ਅਸੀਂ ਨੇ, ਜਿੰਨੇ ਦਿਨ ਅਸੀਂ ਆਉਂਦੇ ਰਹੇ ਹਾਂ ਠੇਕੇਦਾਰ ਉਰੇ ਸਿਰਫ ਜੇ ਸੱਤ ਦਿਨ ਆਇਆ, ਇੱਕ ਦਿਨ ਜਾਂ ਦੋ ਦਿਨ ਮਿਲਿਆ ਵੱਧੋ ਵੱਧ। ਕਦੇ ਤਾਂ ਉਹਦਾ ਲੇਬਰ ਦਾ ਇਸ਼ੂ ਚੱਲ ਰਿਹਾ ਸੀ, ਲੇਬਰ ਨੂੰ ਪੈਸੇ ਨਹੀਂ ਦਿੱਤੇ, ਜਾਂ ਜੇਸੀਬੀ ਜਿਹੜੀ ਜੇਸੀਬੀ ਚੱਲਦੀ ਸੀ ਉਹਦੇ ਤੇਲ ਨਹੀਂ ਪਵਾਇਆ, ਟਰੈਕਟਰ ਵਾਲਾ ਜਿਹੜਾ ਬੰਦੇ ਨੂੰ ਬੁਲਾਉਂਦਾ ਸੀ ਉਹ ਟਰੈਕਟਰ ਵਾਲਾ ਬੰਦਾ ਟਾਈਮ ਸਿਰ ਨਹੀਂ ਆਉਂਦਾ ਸੀ। ਤਿੰਨ ਦੇ ਤਿੰਨੇ ਕਾਰਨ ਠੇਕੇਦਾਰ ਨੇ ਨਹੀਂ ਪੂਰੇ ਕੀਤੇ।
ਪਿਛਲੇ ਸਾਲ ਦੇ ਵਿੱਚ ਕਿੰਨਾ ਕੁ ਜਿਹੜਾ ਹੈਗਾ ਇੱਥੇ ਨੁਕਸਾਨ ਹੋਇਆ?
ਜਿਹੜਾ ਬਾਈ ਜੀ ਪਿਛਲੇ ਸਾਲ ਦਾ ਸਾਡਾ ਮੋਟਾ ਜਿਹਾ ਅੰਦਾਜ਼ਾ ਸਾਡੇ ਪਿੰਡ ਦਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਡੇਢ ਸੌ ਏਕੜ ਜੀਰੀ ਡੁੱਬੀ ਤੀ ਸਾਡੀ। ਬਾਕੀ ਹੋਰ ਫਸਲਾਂ ਜਿਵੇਂ ਸਬਜ਼ੀਆਂ ਸੁਬਜ਼ੀਆਂ ਲੋਕਾਂ ਨੇ ਬੈਰੀਕੇਡਿੰਗ ਕਰ ਕੀਤੀ, ਖਰਚਾ ਕੀਤੇ ਬਹੁਤ ਕੀਤੇ। ਡੇਢ ਸੌ ਦੇ ਵਿੱਚ ਸੌ ਏਕੜ ਜੀਰੀ ਸਾਡੀ ਮਰ ਮਰ ਗਈ ਤੀ ਜੀ ਗੜਵਾਲ ਪਿੰਡ ਦੀ।
ਤੇ ਫਿਰ ਹੱਲ ਕੀ ਹੈ ਇਹਦਾ? ਮਤਲਬ ਕਿ ਕਿਸ ਤਰ੍ਹਾਂ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਇਹਦੀ ਸਫਾਈ ਹੋਵੇ ਜਾਂ ਇਹਦਾ ਪੱਕਾ ਹੱਲ ਕੀ ਹੈ?
ਪੱਕਾ ਹੱਲ ਤਾਂ ਬਈ ਇਹਦਾ ਜਿਵੇਂ ਇਹ ਆ ਵੀ ਸਿਲਟੇਸ਼ਨ ਤਾਂ ਜੀ ਉਰੇ ਆਉਂਦੀ ਓ ਰਹਿਣੀ ਆ, ਜੇ ਜਿੱਥੋਂ ਦਾ ਇਹ ਬੈਰੀਕੇਡਿੰਗ ਜਿਹੜਾ ਪਾਣੀ ਨੂੰ ਅੰਦਰ ਰੱਖਣ ਦੇ ਲਈ ਹੋਈ ਹੋਈ ਆ ਪਿੰਡੋਂ ਪਿੰਡੀ, ਜਿਵੇਂ ਸਾਡੇ ਸੀ ਮੰਨਦਾ ਵੀ ਅਗੌਲ ਪਿੰਡ ਤੇ ਖੋਖ ਪਿੰਡ ਦੇ ਵਿੱਚ ਇਹ ਬੈਰੀਕੇਡਿੰਗ ਟੁੱਟੀ ਹੋਈ ਆ ਜਿਹੜਾ ਪਾਣੀ ਨੂੰ ਅੰਦਰ ਰੱਖਦੀ ਆ, ਇੱਕ ਤਾਂ ਉਹ ਬੈਰੀਕੇਡਿੰਗ ਕੀਤੀ ਜਾਵੇ ਪ੍ਰੋਪਰ ਤਰੀਕੇ ਦੇ ਨਾਲ, ਉਹਦਾ ਪ੍ਰੋਪਰ ਠੇਕਾ ਦੇ ਕੇ ਇਹਦੇ 'ਚ ਮਿੱਟੀ ਜਿੰਦਵਾਈ ਜਾਵੇ। ਇੱਕ ਇਹ ਡਰੇਨੇਜ ਦੀ ਜਿਹੜੀ ਸਫਾਈ ਆ ਉਹ ਆਏ ਸਾਲ ਪਹਿਲੀ ਮਾਰਚ ਦੇ ਵਿੱਚ ਕੀਤਾ ਜਾਣ ਕੰਮ, ਇਹ ਨਾ ਹੋਵੇ ਵੀ ਜੂਨ ਦੇ ਵਿੱਚ ਕੰਮ ਨੂੰ ਤੁਸੀਂ ਇਹ ਨਾ ਤੁਸੀਂ ਠੇਕਾ ਦੇ ਦੇਵੋ ਤੇ ਜੁਲਾਈ ਦੇ ਵਿੱਚ ਦਸ ਦਿਨ ਥੋੜ੍ਹਾ ਠੇਕੇਦਾਰ ਨਾ ਆਵੇ, ਉਹ ਸਹੀ ਤਰੀਕੇ ਨਾਲ ਕੰਮ ਨਾ ਕਰੇ ਤੇ ਜੁਲਾਈ ਦੇ ਵਿੱਚ ਮੀਂਹ ਦਾ ਬਹਾਨਾ ਲੈ ਕੇ ਤੁਸੀਂ ਉਰੋਂ ਤੁਰ ਪਵੋ।
ਤੁਸੀਂ ਕਿਵੇਂ ਸੋਚਦੇ ਹੋ ਜਿਹੜਾ ਸਮੁੱਚਾ ਹੱਲ, ਕਿੰਨੇ ਕੁ ਲੰਮੇ ਸਮੇਂ ਤੋਂ ਇਹ ਨੁਕਸਾਨ ਹੁੰਦਾ ਆ ਰਿਹਾ ਜਾਂ ਕੀ ਹੱਲ ਹੈ ਇਹਦਾ?
ਸਰ, ਜਿਹੜਾ ਨੁਕਸਾਨ ਆ, ਨੁਕਸਾਨ ਤਾਂ ਮੈਂ ਆਪਣੀ ਸੁਰਤ ਦੇ ਵਿੱਚ ਪੈਂਤੀ ਸਾਲ ਤੋਂ ਦੇਖਦਾ ਆ ਰਿਹਾ ਲਗਾਤਾਰ। ਇਹ ਮਤਲਬ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਮੌਕੇ ਦੀ ਹਕੂਮਤ ਦੇ ਨਾਲ ਜਾਂ ਜੋ ਵੀ ਬਿਊਰੋਕਰੇਟ ਸੀਗੇ ਜਾਂ ਪੋਲੀਟੀਕਲ ਲੀਡਰ ਸੀਗੇ ਅਪਰੋਚ ਕਰਦੇ ਰਹੇ ਆ, ਪਰੰਤੂ ਕਿਸੇ ਨੇ ਇਸ ਮਾਮਲੇ ਦੇ ਵਿੱਚ ਇਹ ਬਾਂਹ ਨਹੀਂ ਫੜੀ ਗਈ ਤੇ ਨੁਕਸਾਨ ਤਕਰੀਬਨ ਸਾਡਾ ਆਏ ਸਾਲ ਹਰੇਕ ਪਿੰਡ ਦਾ ਫਸਲਾਂ ਦਾ ਨੁਕਸਾਨ ਹੁੰਦਾ। ਈਵਨ ਕਿ ਮੇਰਾ ਪਿੰਡ ਕੋਟਲੀ ਹੈ ਵੀ ਪਟਿਆਲਾ ਪ੍ਰਸ਼ਾਸਨ ਨੇ ਸਾਡੇ ਪਿੰਡ ਨੂੰ ਉੱਨੀ ਸੌ ਤਰਾਨਵੇਂ ਦੇ ਵਿੱਚ ਜਦੋਂ ਹਾਈ ਲੈਵਲ ਦਾ ਫਲੱਡ ਆਇਆ ਸੀਗਾ ਵੀ flood prone affected area declare ਕੀਤਾ ਹੋਇਆ, ਤੇ ਉਸ ਟਾਈਮ ਸਾਨੂੰ ਮਤਲਬ ਆਰਮੀ ਨੇ ਰਾਸਦ ਵਗੈਰਾ ਪਹੁੰਚਾਈ ਸੀਗੀ। ਸਾਡੇ ਜਿਹੜੇ ਪਸ਼ੂ ਵਗੈਰਾ ਸੀ ਉਹ ਅਸੀਂ ਨਹਿਰ ਦੀ ਪਟੜੀ ਤੇ ਰੱਖ ਕੇ ਮਤਲਬ ਪੰਦਰਾਂ ਦਿਨ ਗੁਜ਼ਾਰਾ ਕੀਤਾ ਸੀਗਾ। ਉਸ ਟਾਈਮ ਵੀ ਅਸੀਂ ਬਹੁਤ ਬਜ਼ੁਰਗਾਂ ਨੇ, ਚਲੋ ਅਸੀਂ ਛੋਟੇ ਸੀਗੇ, ਅਪਰੋਚ ਕੀਤੀ, ਪਰੰਤੂ ਇਸ ਦੇ ਬਾਰੇ ਕੋਈ ਸੋਲਿਡ ਪਾਲਿਸੀ ਇਹਦੀ ਡਰੇਨੇਜ ਦੀ ਕੋਈ ਆਈ ਨਹੀਂ। ਤੇ ਅਸੀਂ ਤਾਂ ਇਹਦਾ ਹੱਲ ਇਹੀ ਚਾਹੁੰਦੇ ਹਾਂ ਵੀ ਜਿਹੜੀ ਇਹ ਸਾਈਫਨ ਤੋਂ ਪਿੱਛੇ ਦੀ ਏਰੀਆ ਬੈਲਟ ਹੈ ਉਹ ਤਾਂ ਇਹਦੀ ਬੈਰੀਕੇਟਿੰਗ ਕਰਾਓ, ਤੇ ਪ੍ਰੋਪਰ ਇਹਨੂੰ ਜੰਦਿਆ ਕੇ ਉਹਨੂੰ ਸਫਾਈ ਕਰਾਈ ਜਾਵੇ। ਨੰਬਰ ਦੋ ਦੇ ਉੱਤੇ ਜਿਹੜੀ ਅਸਲ ਇੱਕ ਬੇਸਿਕ ਕਾਰਨ ਬਣਦਾ, ਜਿਹੜੀਆਂ ਪਿੰਡੋਂ ਪਿੰਡੀ ਲਿੰਕਾਂ ਸੜਕ ਜਾਂਦੀਆਂ ਨੇ, ਇਹ ਚੋਏ ਦੇ ਉੱਪਰ ਦੀ ਜਿਹੜਾ ਪੁਲ ਬਣੇ ਹੋਏ ਆ, ਉਹ ਤਕਰੀਬਨ ਛੱਤੀ ਇੰਚ ਪਾਈਪਾਂ ਨੇ, ਕਿਤੇ ਚਾਰ ਪਾਈਪਾਂ ਲੱਗੀਆਂ ਨੇ, ਕਿਤੇ ਪੰਜ ਲੱਗੀਆਂ ਹੋਈਆਂ ਨੇ। ਉਹ ਪਾਣੀ ਲੰਘਣ ਵਾਸਤੇ ਉਹ ਜਗ੍ਹਾ ਇਹਦੇ ਵਾਸਤੇ ਪੂਰੀ ਨਹੀਂ ਹੈ, ਜਿਹਦੇ ਕਾਰਨ ਕਰਕੇ ਪਿੱਛੋਂ ਜਿਹੜਾ ਪਾਣੀ ਬਹੁਤ ਤਾਦਾਦ ਦੇ ਵਿੱਚ ਆਉਂਦਾ ਹੈ, ਉਹ ਪਿੰਡਾਂ ਦੇ ਵਿੱਚ ਫੈਲਦਾ। ਉਹ ਫੈਲਦਾ ਹੋਇਆ ਤਕਰੀਬਨ ਸਾਡੇ ਇੱਥੇ ਨਹਿਰ ਦੀ ਪਟੜੀ ਕਰਕੇ ਬਲੋਕ ਹੁੰਦਾ, ਡਾਫ ਲੱਗ ਜਾਂਦੀ ਆ, ਫਿਰ ਉਹ ਰਿਵਰਸ ਹੁੰਦਾ। ਰਿਵਰਸ ਹੋਣ ਕਾਰਨ ਕਰਕੇ ਸਾਡੇ ਪਿੰਡਾਂ ਦੇ ਘਰਾਂ 'ਚ ਵੀ ਪਾਣੀ ਜਾ ਵੜਦਾ। ਪਾਣੀ ਵੜਨ ਤੋਂ ਬਾਅਦ ਇੱਕ ਇਹਦੇ ਵਿੱਚ ਇਹ ਹੈ ਵੀ ਇਹ ਕੋਈ ਬਰਸਾਤ ਦਾ ਪਾਣੀ ਨਹੀਂ ਆਪਾਂ ਇਹਨੂੰ ਕਹਿ ਸਕਦੇ ਸਹੀ ਢੰਗ ਦੇ ਵਿੱਚ, ਜਿਹੜਾ ਰੂਟੀਨ 'ਚ ਪਾਣੀ ਚੱਲਦਾ। ਇਹ ਜਿਹੜੇ ਪਿਛਲੇ ਸ਼ਹਿਰ ਨੇ ਉਹਨਾਂ ਦੀਆਂ ਫੈਕਟਰੀਆਂ ਦਾ ਕੈਮੀਕਲ ਵਾਲਾ ਪਾਣੀ।
ਅਲੱਗ-ਅਲੱਗ ਕਿਹੜੇ ਸ਼ਹਿਰਾਂ ਤੋਂ?
ਇਹਦੇ ਵਿੱਚ ਇੱਕ ਤਾਂ ਮੰਡੀ ਗੋਬਿੰਦਗੜ੍ਹ ਦਾ ਜੀ, ਸਰਹੰਦ ਦਾ, ਫਤਿਹਗੜ੍ਹ ਸਾਹਿਬ ਦਾ, ਈਵਨ ਕਿ ਖੰਨੇ ਦੀ ਇੰਡਸਟਰੀ ਦਾ ਵੀ ਹੈ। ਜਿਹੜਾ ਪਾਣੀ ਹੈ ਵਿਦਆਊਟ ਐਨੀ ਟਰੀਟਮੈਂਟ ਤੋਂ ਇਸ ਚੋਅ ਦੇ ਵਿੱਚ ਪਾਇਆ ਜਾਂਦਾ। ਇਹ ਜੇ ਅਸੀਂ ਚਾਹੀਏ ਵੀ ਇਹ ਕਿਤੇ ਫਸਲਾਂ ਵਾਸਤੇ ਵੀ ਇਹ ਸਹੀ ਹੋਊ, ਇਹ ਉਹਦੇ ਵਾਸਤੇ ਵੀ ਸਹੀ।
ਪਾਣੀ 'ਚ ਪੈ ਸਕਦਾ ਕਾਨੂੰਨ ਮੁਤਾਬਕ?
ਨਹੀਂ ਪੈ ਤਾਂ ਸਕਦਾ ਨਹੀਂ ਵਿਦਆਊਟ ਐਨੀ ਟਰੀਟਮੈਂਟ। ਜੇ ਤੁਸੀਂ ਉਹਨੂੰ ਤੁਸੀਂ ਟਰੀਟਮੈਂਟ ਕਰਕੇ ਹੀ ਪਾ ਸਕਦੇ ਹੋ, ਕਿਉਂ ਅੱਗੇ ਕਿਸੇ ਪਸ਼ੂ ਨੇ ਪੀਣਾ ਜਾਂ ਕਿਸੇ ਨੇ ਫਸਲ ਨੂੰ ਲਾਉਣਾ ਜਾਂ ਅੱਗੇ ਵੀ ਇਹ ਰੀਚਾਰਜ ਸੋਰਸ ਬਣਾਏ ਹੋਏ ਨੇ ਮਹਿਕਮੇ ਵੱਲੋਂ, ਉਹ ਜਦੋਂ ਥੱਲੇ ਰੀਚਾਰਜ ਹੋਣਾ ਧਰਤੀ ਦੇ ਵਿੱਚ ਤਾਂ ਆਟੋਮੈਟਿਕਲੀ ਇਹ ਹੈ ਵੀ ਉਹ ਕੈਂਸਰ ਨੂੰ ਸੱਦਾ ਦੇਣ ਵਾਲੀਆਂ ਗੱਲਾਂ।
ਜੀ ਜੀ।
ਜਿਹੜਾ ਇਸ ਸੈਵਨ ਤੋਂ ਅਗਲੀ ਬੈਲਟ ਹੈ, ਇਹਦੇ ਵਿੱਚ ਕੋਈ ਸਰਕਾਰ ਸੋਲਿਡ ਦੇ ਲਾਇਕ ਤਰੀਕੇ ਨਾਲ ਮਾਈਨਿੰਗ ਪਾਲਿਸੀ ਲੈ ਕੇ ਆਵੇ। ਦੇਖੋ ਇੱਥੋਂ ਜਿਹੜੀ ਸਿਲਟੇਸ਼ਨ ਹੋ ਕੇ ਪਾਣੀ ਦੇ ਨਾਲ ਅੱਗੇ ਜਾਂਦੀ ਆ, ਦੇਖੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਟਿੱਬੇ ਲੱਗੇ ਹੋਏ ਆ, ਬਜੀਦਪੁਰ ਤੱਕ ਤਾਂ ਟੋਟਲ ਮਤਲਬ ਇਹ ਚੋਕ ਹੋਇਆ ਪਿਆ। ਇਹ ਇਹਦਾ ਰੁਕਾਵਟ ਦਾ ਇੱਕ ਇਹ ਮੇਨ ਬੇਸਿਕ ਕਾਰਨ ਵੀ ਬਣਦਾ, ਬਾਕੀ ਇਹ ਜਿਹੜੇ ਬਣੇ ਹੋਏ ਆ ਘਰ ਇਹਨਾਂ ਦਾ ਵੀ ਬਣਦਾ। ਤੇ ਸਰਕਾਰ ਇਹ ਚਾਹਵੇ ਇਹਦੇ ਰਾਇਲਟੀ ਲਾ ਕੇ ਇਹਦੀ ਜਿਹੜੀ ਰੇਤਾ ਵਗੈਰਾ ਇਹਨੂੰ ਵੇਚੇ, ਇਹਨੂੰ ਕਮਰਸ਼ੀਅਲ ਸਾਈਟ ਤੇ ਲਵੇ ਨਾ। ਹੋਰ ਵੀ ਦਰਿਆਵਾਂ 'ਚ ਮਾਈਨਿੰਗ ਹੁੰਦੀ ਹੈ, ਇੱਥੇ ਵੀ ਹੋ ਸਕਦੀ ਹੈ ਬੜੇ ਸੌਖੇ ਤਰੀਕੇ ਨਾਲ, ਪਰੰਤੂ ਇੱਥੇ ਦੀ ਜਿਹੜੇ ਇਲੈਕਟਡ ਨੇ ਤੇ ਸਿਲੈਕਟਡ ਨੇ ਉਹ ਇਸ ਕੰਮ ਨੂੰ ਤਰਜੀਹ ਨਹੀਂ ਦੇ ਰਹੇ, ਜਿਹਦੇ ਕਾਰਨ ਸਾਨੂੰ ਇਸ ਇਲਾਕੇ ਨੂੰ, ਇਹ ਇਲਾਕਾ ਨਹੀਂ ਮੈਂ ਕਹਿ ਸਕਦਾ ਜਿੱਥੋਂ ਇਹ ਸਰਹੰਦ ਚੋਂ ਚੱਲਦੀ ਹੈ, ਜਿੱਥੇ ਤੱਕ ਪੰਜਾਬ ਦੀ ਬੈਲਟ ਦੇ ਵਿੱਚ ਦੀ ਹੋ ਕੇ ਗੁਜ਼ਰਦੀ ਹੈ, ਆਲੇ ਦੁਆਲੇ ਇਲਾਕਿਆਂ ਨੂੰ ਤਕਰੀਬਨ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ। ਕਿਤੇ ਬੈਰੀਕੇਟਿੰਗ ਪ੍ਰੋਪਰ ਤਰੀਕੇ ਨਾਲ ਨਹੀਂ, ਕਿੱਥੇ ਇਹ ਜਿਹੜੀ ਰੇਤ ਰੇਤ ਪਿਆ ਇਹਦੇ ਕਾਰਨ ਬਲੋਕੇਜ ਹੋਈ, ਚੋਕ ਹੋਇਆ ਵਾ। ਰਸਤੇ ਨੂੰ ਚਾਹੀਦਾ ਪਾਣੀ ਵਾਸਤੇ, ਉਹ ਜਾਂ ਨਹੀਂ ਮਿਲਦਾ ਤਾਂ ਆਲੇ ਦੁਆਲੇ ਨੂੰ ਉਹ ਫੈਲਰ ਜਾਂਦਾ। ਇਹ ਪਾਣੀ ਇੰਨਾ ਕੁ ਮਤਲਬ ਕੈਮੀਕਲ ਵਾਲਾ ਹੁੰਦਾ ਵੀ ਜਿੱਥੇ ਇੱਕ ਦਿਨ ਕੀ ਇੱਕ ਘੰਟਾ ਵੀ ਖੜ ਗਿਆ, ਉਸ ਥਾਂ ਨੂੰ ਇਹ ਬਿਲਕੁਲ ਇੱਕ ਥੇਲੀ ਦੀ ਤਰ੍ਹਾਂ ਸਾਫ਼ ਕਰ ਦਿੰਦਾ, ਤੇ ਇਹਦੇ ਨਾਲ ਸਕਿਨ ਦੀਆਂ ਵੀ ਪ੍ਰੋਬਲਮ ਆਉਂਦੀਆਂ ਨੇ। ਜਾਂ ਜਿੱਥੇ ਰੀਚਾਰਜ ਸੋਰਸ ਢਿੰਗੀ ਤੋਂ ਅਗਲੇ ਪਿੰਡਾਂ 'ਚ ਲਾਏ ਹੋਏ ਨੇ, ਉਹ ਰੀਚਾਰਜ ਜਿਹੜਾ ਪਾਣੀ ਧਰਤੀ 'ਚ ਹੋ ਰਿਹਾ ਆਪਾਂ ਉਹਨੂੰ ਪੀਂਦੇ ਹਾਂ, ਉਹ ਬਿਮਾਰੀ ਨੂੰ ਸੱਦੇ ਦਾ ਕੰਮ ਹੈ।
ਅਸੀਂ ਅਖੀਰ 'ਚ ਇਹੀ ਕਹਾਂਗੇ ਵੀ ਸਰਕਾਰ ਇਹਦੇ ਵਾਸਤੇ ਕੋਈ ਵਧੀਆ ਸੋਲਿਡ ਐਂਡ ਸਾਊਂਡ ਪਾਲਿਸੀ ਲੈ ਕੇ ਆਵੇ, ਤਾਂ ਜੋ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਚੀਜ਼ਾਂ ਦਾ ਜਿਹੜਾ ਖਮਿਆਜਾ ਨਾ ਭੁਗਤਣਾ ਪਵੇ, ਕਿਉਂਕਿ ਅਸੀਂ ਜਿਹੜੇ ਜ਼ਿਮੀਂਦਾਰ ਜ਼ਿਮੀਂਦਾਰਾ ਕਰਦੇ ਹਾਂ, ਅਸੀਂ ਸਿਰਫ ਆਪਣੀਆਂ ਫਸਲਾਂ ਬਚਾਵਾਂਗੇ ਤਾਂ ਸਾਡੀਆਂ ਨਸਲਾਂ ਬਚਣਗੀਆਂ।
ਜੀ, ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ। ਬਾਈ ਜੀ, ਇਹ ਕੀ ਕਹੋਗੇ, ਪਿਛਲੇ ਸਾਲਾਂ ਦੇ ਦੌਰਾਨ ਕਿੰਨਾ ਕੁ ਨੁਕਸਾਨ ਹੈ ਤੇ ਇਸ ਸਾਲ ਕਿੰਨਾ ਕੁ ਡਰ ਹੈ ਤੁਹਾਨੂੰ ਕਿ ਨੁਕਸਾਨ ਹੋ ਸਕਦਾ?
ਸਰ, ਡਰ ਤਾਂ ਇੰਨਾ ਜ਼ਿਆਦਾ ਜੀ, ਸਾਡੇ ਜਿਹੜੇ ਲੋਕਲ ਪਿੰਡਾਂ ਦੇ ਕਿਸਾਨ ਨੇ ਲਗਭਗ ਬਰਸਾਤੀ ਮੌਸਮ 'ਚ ਉਹ ਰਾਤ ਨੂੰ ਸੌਂਦੇ ਵੀ ਨਹੀਂ ਹੈਗੇ ਜੀ। ਸਾਡਾ ਜ਼ਿਆਦਾਤਰ ਖੇਤਰ ਏਰੀਆ ਜੋ ਪਿਸਾਂ ਇਹਦੇ ਨਹਿਰ ਦੇ ਨਾਲ ਲੱਗ ਦਾ ਏਰੀਆ ਸਰ, ਉਹ ਸਬਜ਼ੀ ਦਾ ਏਰੀਆ ਜੀ। ਸਬਜ਼ੀ ਨੂੰ ਬਹੁਤ ਜ਼ਿਆਦਾ ਇਫੈਕਟ ਕਰਦਾ ਸਰ, ਵੈਸੇ ਤਾਂ ਝੋਨੇ ਨੂੰ ਵੀ ਇਫੈਕਟ ਕਰਦਾ, ਪਰ ਉਹ ਸਬਜ਼ੀ ਤੇ ਇੰਨਾ ਜ਼ਿਆਦਾ ਖਰਚਾ ਆਇਆ ਹੁੰਦਾ ਕਿਸਾਨ ਦਾ ਜਿਹਦੀ ਮੁੜ ਕੇ ਭਰਪਾਈ ਨਹੀਂ ਹੁੰਦੀ ਸਰ। ਬਸ ਆਪਾਂ ਇਹ ਕਹਿ ਸਕਦੇ ਸਰ, ਕਿਸਾਨ ਮਰਨ ਦੇ ਬਰਾਬਰ ਹੋ ਜਾਂਦਾ ਜੀ ਜਦੋਂ ਉਸ ਦੀ ਫਸਲ ਮਰ ਜਾਂਦੀ ਹੈ ਜੀ। ਜ਼ਿਆਦਾਤਰ ਆਪਾਂ ਸੁਣਦੇ ਹੀ ਆ ਜੀ ਚੈਨਲਾਂ ਤੇ ਵੀ ਕਿਸਾਨ ਨੇ ਫਾਹਾ ਲੈ ਲਿਆ। ਜਦੋਂ ਸਰ ਠੇਕੇ ਵਾਲੇ ਨੂੰ ਠੇਕਾ ਦੇਣਾ, ਡੀਜ਼ਲ ਵਾਲੇ ਨੂੰ ਡੀਜ਼ਲ ਦੇ ਪੈਸੇ ਦੇਣੇ ਨੇ, ਲਵਾਈ ਵਾਲੇ ਨੂੰ ਲਵਾਈ ਦੇ ਪੈਸੇ ਦੇਣੇ ਨੇ, ਲਗਭਗ ਕਿਸਾਨ ਅੱਠ ਸੌ ਰੁਪਈਆ ਖਰਚ ਕੇ ਉਹਨੂੰ ਹਜ਼ਾਰ ਬਣਾਉਣ ਦੇ ਚੱਕਰ ਦੇ ਵਿੱਚ ਅੱਠ ਸੌ ਰੁਪਈਆ ਕਿਸਾਨ ਦਾ ਖਰਚਾ ਵਾ ਹੁੰਦਾ, ਜਿਹੜਾ ਕਿ ਉਹਦਾ ਅੱਠ ਸੌ ਦਾ ਅੱਠ ਸੌ ਜਿੱਦਾਂ ਉਹ ਡੈੱਡ ਹੁੰਦਾ, ਉਹ ਕਿਸਾਨ ਉਹਦੇ ਮਰਿਆਂ ਦੇ ਬਰਾਬਰ ਹੀ ਹੋ ਜਾਂਦਾ ਸਾਰਾ। ਜ਼ਿਆਦਾਤਰ ਕਿਸਾਨ ਅਣਗਹਿਲੀ ਦੇ ਵਿੱਚ ਕਈ ਵਾਰੀ ਗਲਤ ਸਟੈਪ ਵੀ ਚੱਕ ਲੈਂਦੇ ਨੇ, ਜੋ ਉਹ ਚੀਜ਼ਾਂ ਦਾ ਮੇਨ ਕਾਰਨ ਹੀ ਚੀਜ਼ਾਂ ਬਣਦੀਆਂ ਨੇ ਜੀ। ਜਦੋਂ ਕੋਈ ਇੱਥੇ ਸਾਰ ਨਹੀਂ ਲੈਂਦਾ। ਇੱਧਰ ਹੁਣ ਆਪਾਂ ਇਹ ਕਹਿ ਸਕਦੇ ਹਾਂ ਗੌਰਮੈਂਟ ਵੱਲੋਂ ਦਸ ਲੱਖ ਰੁਪਈਆ ਇਸ਼ੂ ਹੋਇਆ, ਜਿਹਦੇ ਚੋਂ ਸਾਨੂੰ ਉਰੇ ਦੋ ਲੱਖ ਰੁਪਈਆ ਖਰਚਿਆ ਵਾ ਦਿਖ ਨਹੀਂ ਰਿਹਾ ਜੀ, ਅੱਠ ਲੱਖ ਰੁਪਈਆ ਗਾਇਬ ਹੋ ਰਿਹਾ। ਇੱਕ ਪਾਸੇ ਕਿਸਾਨ ਅੱਠ ਲੱਖ ਰੁਪਈਆ ਖਰਚ ਕੇ ਦੋ ਲੱਖ ਰੁਪਈਆ ਲੱਭਦਾ ਫਿਰ ਰਿਹਾ ਜੀ ਵੀ ਮੇਰਾ ਕੁਛ ਘਰ ਦਾ ਵਾਧਾ ਹੋ ਜਾਵੇ। ਕਿਸਾਨ ਦਾ ਜਦੋਂ ਅੱਠ ਦਾ ਅੱਠ ਲੱਖ ਰੁਪਈਆ ਡੁੱਬਦਾ, ਉਹ ਉੱਥੇ ਕਿਸਾਨ ਦੇ ਹੱਥ ਪੱਲੇ ਕੁਛ ਨਹੀਂ ਰਹਿੰਦਾ ਸਰ। ਮਰਨ ਤੋਂ ਸਿਵਾਏ ਲਗਭਗ ਜ਼ਿਆਦਾਤਰ ਕਿਸਾਨ ਸੋਚਦਾ ਵੀ ਹੁਣ ਮਰ ਤਾਂ ਗਈ, ਵੀ ਜ਼ਿੰਦਗੀ ਉਹ ਖਤਮ ਕਰ ਲਓ। ਇਸ ਲਈ ਸਰਕਾਰ ਦਾ ਧਿਆਨ ਦਿਵਾਉਣ ਵਾਸਤੇ ਸਿਰਫ ਅਸੀਂ ਇਕੱਠੇ ਹੋਏ ਹਾਂ ਵੀ ਮਰਨ ਤੋਂ ਪਹਿਲਾਂ ਮਾੜਾ ਸਰਕਾਰ ਕਿਸਾਨਾਂ ਦੀ ਸਾਰ ਲੈ ਲਿਆ ਕਰੇ। ਮਰਨ ਤੋਂ ਬਾਅਦ ਤਾਂ ਕਿਸੇ ਦੇ ਪੱਲੇ ਕੁਛ ਨਹੀਂ ਹੁੰਦਾ, ਦੋ ਦਿਨ ਦਾ ਸਰ ਮੇਲਾ ਹੁੰਦਾ, ਉਹ ਵਿਛੜ ਜਾਂਦਾ ਜੀ। ਅਸੀਂ ਬਸ ਇਹੀ ਚਾਹੁੰਦੇ ਹਾਂ ਵੀ ਸਰਕਾਰ ਕਿਸਾਨ ਦੇ ਮਰਨ ਤੋਂ ਪਹਿਲਾਂ ਕਿਸਾਨ ਵੱਲ ਜ਼ਰੂਰ ਧਿਆਨ ਦੇਵੇ, ਜਿੱਥੇ ਜਿੱਥੇ ਵੀ ਕਿਸਾਨ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆ ਜੀ। ਬਸ ਬਾਅਦ ਚ ਸਰ ਭੋਗਾਂ ਦੇ ਜਾਣ ਦਾ ਤਾਂ ਕੋਈ ਤੁੱਕ ਨਹੀਂ ਬਣਦੀ, ਭੋਗ ਤੇ ਚਾਹੇ ਕੋਈ ਵੀ ਨਾ ਆਵੇ ਜੀ, ਉੱਥੇ ਸਾਨੂੰ ਤਾਂ ਜ਼ਰੂਰਤ ਨਹੀਂ ਵੀ ਸਾਡੇ ਕੋਈ ਹਲਕੇ ਦਾ ਵੱਡਾ ਬੰਦਾ ਆਵੇ, ਅਸੀਂ ਤਾਂ ਕਹਿੰਦੇ ਭੋਗ ਪੈਣ ਦਾ ਮੌਕਾ ਹੀ ਨਾ ਮਿਲੇ ਕਿਸੇ ਨੂੰ। ਕਿਸਾਨ ਬਹੁਤ ਜ਼ਿਆਦਾ ਦੁਖੀ ਆ ਜੀ, ਖਾਸ ਕਰਕੇ ਇਸ ਡਰੇਨ ਤੋਂ। ਲਗਭਗ ਪਿਛਲਾ ਬਹੁਤ ਏਰੀਆ, ਪਿਛਲੀ ਵਾਰੀ ਬਹੁਤ ਦੋ ਦੋ ਵਾਰ ਕਿਸਾਨਾਂ ਦਾ ਝੋਨਾ ਮਰਿਆ ਜੀ। ਜੇ ਕਿਸਾਨ ਦਾ ਇੱਕ ਵਾਰ ਝੋਨਾ ਮਰ ਜਾਵੇ ਉਹ ਭਰਪਾਈ ਨਹੀਂ ਹੁੰਦੀ ਸਰ ਦੋ ਸਾਲ। ਪਰ ਮੈਂ ਮੌਜੂਦਾ ਪਿਛਲੀ ਵਾਰੀ ਡਾਟਾ ਦੇ ਸਕਦਾ, ਦੋ ਦੋ ਵਾਰ ਵੀ ਕਿਸਾਨਾਂ ਦਾ ਝੋਨਾ ਮਰਿਆ ਜੀ, ਜੋ ਕਿ ਬਹੁਤ ਜ਼ਿਆਦਾ ਯਾਨੀ ਕਿ ਕਿਸਾਨਾਂ ਲਈ ਨੁਕਸਾਨਦਾਇਕ ਆ। ਅਸੀਂ ਤਾਂ ਸਰਕਾਰ ਦਾ ਧਿਆਨ ਦਿਵਾਉਣਾ ਚਾਹੁੰਦੇ ਆ ਵੀ ਜੋ ਸਰਕਾਰ ਨੇ ਪੈਸਾ ਅਲਾਟ ਕੀਤਾ ਨੌ ਦਸ ਲੱਖ ਰੁਪਈਆ, ਉਹ ਸਰਕਾਰ ਦਾ ਸਹੀ ਜਗ੍ਹਾ ਲੱਗ ਜਾਵੇ, ਬਸ ਅਸੀਂ ਤਾਂ ਇਹੀ ਚਾਹੁੰਦੇ ਆ ਜੀ। ਸਾਡੀ ਡਰੇਨ ਸਾਫ਼ ਹੋ ਜੇ, ਸਾਡੇ ਕਿਸਾਨ ਖੁਸ਼ਹਾਲ ਰਹਿਣ, ਬਸ ਇਹੀ ਤਾਂ ਮ- ਇਹੀ ਮੰਗ ਕਰਦੇ ਆ ਜੀ।
ਸੋ ਇਹ ਕਿਸਾਨ ਨੇ ਜਿਨ੍ਹਾਂ ਨੇ ਆਪਣੇ ਦੁੱਖ ਨੇ ਜਿਹੜੇ ਉਹ ਮੀਡੀਆ ਦੇ ਸਾਹਮਣੇ ਫਰੋਲੇ ਨੇ ਕਿ ਪਿਛਲੇ ਸਾਲ ਦੇ ਦੌਰਾਨ ਔਰ ਲਗਾਤਾਰ ਪਿਛਲੇ ਸਮੇਂ ਦੇ ਦੌਰਾਨ ਭਾਵੇਂ ਕੋਈ ਵੀ ਸਰਕਾਰ ਰਹੀ ਹੋਵੇ, ਪਰੰਤੂ ਲੋਕਾਂ ਦਾ ਨੁਕਸਾਨ ਹੈ ਜਿਹੜਾ ਲਗਾਤਾਰ ਹੁੰਦਾ ਆ ਰਿਹਾ ਹੈ। ਇਹਨਾਂ ਨੇ ਦੋਸ਼ ਲਗਾਏ ਨੇ ਪ੍ਰਸ਼ਾਸਨ ਦੇ ਉੱਤੇ ਜਾਂ ਸੰਬੰਧਿਤ ਠੇਕੇਦਾਰ ਦੇ ਉੱਤੇ ਕਿ ਗੰਭੀਰ ਨਾ ਹੋਣ ਦੇ ਕਾਰਨ ਜਿਹੜੀ ਹੈ ਪ੍ਰੋਪਰ ਸਫਾਈ ਨਹੀਂ ਹੋਈ, ਜਿਹਦੇ ਕਾਰਨ ਇਹਨਾਂ ਨੂੰ ਖਦਸ਼ਾ ਹੈ ਕਿ ਜੇਕਰ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ ਤਾਂ ਵੱਡੇ ਪੱਧਰ ਤੇ ਇਹਨਾਂ ਪਿੰਡਾਂ ਦਾ ਜਿਹੜਾ ਨੁਕਸਾਨ ਹੈ ਹੋ ਸਕਦਾ ਹੈ। ਇਹਨਾਂ ਨੇ ਹਲਕਾ ਵਿਧਾਇਕ, ਸਮੁੱਚੇ ਪ੍ਰਸ਼ਾਸਨ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕੀਤੀ ਹੈ ਕਿ ਤੁਰੰਤ ਧਿਆਨ ਦੇ ਕੇ ਇਹਦੀ ਸੰਜੀਦਗੀ ਨਾਲ ਇਸ ਮਸਲੇ ਦਾ ਹੱਲ ਕੀਤਾ ਜਾਵੇ। ਤੁਸੀਂ ਦੇਖਦੇ ਰਹੇ ਹੋ D five channel Punjabi. ਮੈਨੂੰ ਗੁਰਤੇਜ ਸੂਈ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।